ਕੋਈ 350 ਮੀਟਰ ਹੋ ਗਿਆ ਹੋਣਾ ਤੇ ਇੰਨੇ ਸਾਟੀ ਡੇ ਹੋ ਗਏ ਇੰਨੀਆਂ ਹੀ ਟ੍ਰਾਫੀਆਂ ਹੋ ਗਈਆਂ ਵਾ ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ ਬੰਗਲੌਰੋਂ 4-5 ਵਾਰੀ ਤੇ 7 ਵਾਰੀ ਤੇ ਮੈਂ ਬੰਬਈੋਂ ਜਿੱਤ ਕੇ ਆਇਆ 7 ਵਾਰੀ ਬੰਬਈੋਂ ਦਿੱਲੀੋਂ ਵੀ ਪਤਾ ਨਹੀਂ ਚਾਤਾ 8 ਵਾਰੀ ਤੇ ਲਾਹੌਰ ਨਖਲਉ ਤੇ ਉਹ ਤੋਂ ਹੈਦਰਾਬਾਦੋਂ ਜਿੱਤ ਕੇ ਆਇਆ ਫੇਰ ਜੀ ਕਿੰਨੀ ਉਮਰ ਮੈਨੂੰ ਜੀ 71ਵਾਂ ਸਾਲ ਲਗਾ ਜੇ ਤੇ ਜਾਂ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਕੀ ਕਰ ਆ ਗਿਆ ਕਿ ਤੁਹਾਡੀ ਉਮਰ ਦੇ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਤੇ 4 ਕੋਏ ਹੀ 8 ਵਜੇ ਹੀ ਤਾਂ ਤੇ 8 ਵਜੇ ਤੋਂ ਆਣ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਂਦੇ ਮੈਂ ਜੀ ਉਹ 25 30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜਾ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਮੈਂ ਮਹੀਨੇ ਚ ਲਾਉਣੀਆ ਤਿੰਨ ਵਧਰੀ ਲਾਉਣੀ ਤਿੰਨ ਲਾਉਣੀਆ ਉਹ ਸਾਰਾ ਏਰਕਾ ਮੈਂ ਨਾ ਹੁਣ ਛੱਡ ਦੇਣੀ ਆ ਮੈਂ 42 ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ ਪੰਜ 골ਡ ਮੈਡਲ ਲਏ ਆ ਜੀ ਮੈਂ ਪੰਜ ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲੌਗਿਆਂ ਉਥੋਂ 5 골ਡ ਮੈਡਲ ਐ ਹਾਂਜੀ ਲਾਹੌਰ ਗਿਆ ਉਥੋਂ 5 골ਡ ਮੈਡਲ ਐ ਇਥੋਂ ਜੀ ਨਖਲੌ ਤੋਂ ਉਥੋਂ ਵੀ 5 ਬੰਗਲੌਰ ਤੋਂ 5 ਮਨੇ ਜਿੱਥੇ ਜਾਂਦਾ ਨੇ 5-5 골ਡ ਮੈਡਲ ਮੈਂ ਲੈਂਦਾ ਰਿਆਂ ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ ਫਿਰ ਉਹ ਕਿੱਦਾਂ ਮੈਨੇਜ ਕਰਦੇ ਹੋ ਉਹ ਜੀ ਫਿਰ ਇਤਰਾਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ ਵਿਆਜ ਪੇੜ ਤੋਂ ਆ ਹਾਂਜੀ ਰਣਜੀਤ ਸਿੰਘ ਪਿਆਰੇ ਸਪਾਰਸ਼ਿੰਗ ਸਪਾਰਸ਼ਿੰਗ ਟੀਮ ਸਾਹਿਬ ਬਹੁਤ ਮਾਇਤ ਕਰਦੇ ਮੇਰੇ ਤੇ ਮੈਨੂੰ ਹੁਣ ਵੀ ਆਖੜੇ ਜਾਂ ਹੁਣ ਪਿੱਛੇ ਨਾਲ ਕੋਣ ਤੁਹਾਡੇ ਜਾਂਦਾ ਜਦੋਂ ਗੇਮਰ ਇਹ ਜੀ ਮੇਰਾ ਪਤੀ ਯਾ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਹੀ ਮੈਨੂੰ ਖੜਦਾ ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਇਸ਼ਾਰੇ ਕੰਮ ਸਿਖਾਉਂਦਾ ਜੀ ਕਿੰਦੀ ਕੋ ਖੁਸ਼ੀ ਮਿਲਦੀ ਕਰ ਜਦੋਂ ਮੈਡਲ ਜਿੱਤ ਕੇ ਲਿਆਈਦਾ ਉਹ ਫਿਰ ਤੇ ਦਿਲ ਇਤਰਾ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਭੇਨਾ ਸਤਾ ਨਾ ਕਰਿਓ ਕੋਈ ਵੀ ਨਾ ਸਤਾ ਨਾ ਕਰਿਓ ਕਿੜਿਆ ਖਿਡਾਰੀ ਬਣ ਜਾ ਇਹ ਖਿਡਾਰੀ ਦਾ ਬਹੁਤ ਮੋਲਵਾ ਖਿਡਾਰੀ ਬਣੋ ਜੀ ਤੇ ਬਾਕੀ ਉਹਦੀ ਉਹਦੇ ਹੱਥ ਵਾਛਾ ਤੰਦਰੁਸਤ ਉਹਦੀ ਕੇਵਲ ਇਦਾਂ ਨਹੀਂ ਹੋਇਆ ਧਿਆਨੇ ਜੀ ਗੱਲ ਵਾਖਰੇ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਸੀ ਭਰਾ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ ਪਹਿਲਾਂ ਖੇਡਾਂ ਚ ਪੁਰਵਾਨੀ ਕਰਦੇ ਇੱਕ ਵੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਕੋਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕ ਦੀ ਕਿਰਪਾ ਮਵੀ ਹੈ ਕੋਈ 20 25 ਸਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸਤਾਦ ਹੀ ਕਹਿਣਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਵਾਵਾ ਚਿਰ ਕਬੱਡੀ ਖੇਡੀ ਹੈ ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਨਹੀਂ ਤੇ ਉਹਨੇ ਆ ਜਣਾ ਸੀ ਹੁਣੇ ਨਾ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪੀਉਣਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ ਤੇ ਦੁਨੀਆ ਠੀਕ ਹੋ ਜਾਂਦੀ ਹੈ